ਉਹ ਤੁਹਾਡਾ ਇਹ ਧਰਮ ਨਹੀਂ ਹੈਗਾ, ਤੁਹਾਡਾ ਕੋਈ ਜੀਸੂ ਮੀਸੂ ਵਾਲੇ ਦਾ ਕੁਛ ਨਹੀਂ ਹੈਗਾ। ਚੰਨ ਪੈਸਿਆਂ ਦੀ ਪਿੱਛੇ, ਚੰਨ ਰੁਪਈਆਂ ਦੇ ਪਿੱਛੇ ਇਹ ਲੋਕ ਆ ਆਪਦੀ, ਮੈਂ ਯਾਰ ਹੁਣ ਕੀ ਕਹਾਂ ਵੀ ਕਿਹਨੂੰ ਵੀ ਵੇਚ ਸਕਦੇ ਨੇ ਇਹ। ਤੁਹਾਨੂੰ ਆ ਨਰੂਲੇ ਹੁਣੀ ਪ੍ਰੋਗਰਾਮ ਕਰ ਜਾਣਾ ਜੇ ਸਿੱਖ ਹੋਣ ਉਰੇ।
ਹੋਰ ਵੀ ਬਹੁਤ ਮੰਦਭਾਗੀਆਂ ਗੱਲਾਂ ਭਰਾ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਈਆਂ ਗਈਆਂ ਸੀ ਤੇ ਅੱਜ ਇਹ ਸਾਡੇ ਕੋਲੋਂ ਇੱਥੇ ਚਰਚ ਆਏ ਨੇ।
ਭਰਾ ਬਾਰੇ ਬੋਲਿਆ ਗਿਆ, ਆਪਾਂ ਉਹ ਤੋਂ ਸੌਰੀ ਫੀਲ ਕਰਦੇ ਹਾਂ।
दोस्तों, आगे हम ये वीडियो क्लिप को पूरा देखेंगे। पहले मैं आप सभी को इस वीडियो क्लिप के बारे में बता देना चाहता हूं। जैसे कि आप सभी ने इस वीडियो क्लिप को स्टार्ट में देखा है कि एक व्यक्ति की तरफ से मसीह लोगों को बुरा भला बोला गया और ये बताया गया कि मसीह लोग पैसे देकर धर्म परिवर्तन करते हैं और पैसे देकर इकट्ठा की गई भीड़ है, जिसको लेकर मसीह leader ने इनके साथ कांटेक्ट किया और इनको चर्च में बुलाया और बताया कि आप देखो कि क्या चर्च में सच में पैसे देकर धर्म परिवर्तन किया जाता है। लेकिन इस भाई ने जब चर्च में आया तो जब देखा कि जहां पर चर्च में कोई भी पैसे देकर धर्म परिवर्तन नहीं होता, तो इस भाई ने सभी से माफी मांगी। इस वीडियो क्लिप को हम आगे पूरा देखेंगे। मैं आप सभी को बताना चाहता हूं कि प्रभु यीशु मसीह सिर्फ क्रिश्चियन लोगों के लिए नहीं है, प्रभु यीशु मसीह सभी के लिए है। जो कोई भी प्रभु यीशु मसीह के ऊपर विश्वास करेगा वे बचाया जाएगा। और आइए हम ये वीडियो क्लिप को पूरा देखते हैं।
ਉਹ ਤੁਹਾਡਾ ਇਹ ਧਰਮ ਨਹੀਂ ਹੈਗਾ, ਤੁਹਾਡਾ ਕੋਈ ਜੀਸੂ ਮੀਸੂ ਵਾਲੇ ਦਾ ਕੁਛ ਨਹੀਂ ਹੈਗਾ। ਤੁਸੀਂ ਕਾਹਦੇ ਪਿੱਛੇ ਯਾਰ? ਆਹ ਦੇਖ ਲਓ, ਨਾਭੇ 'ਚ ਕੋਈ ਬੰਦਾ ਨਹੀਂ ਹੈਗਾ ਜਿਹੜਾ ਅਣਖ ਵਾਲਾ ਹੋਵੇ, ਜਿਹੜਾ ਇਹਨਾਂ ਦਾ ਪ੍ਰੋਗਰਾਮ ਬੰਦ ਕਰਾ ਦੇ। ਬਾਈ ਚੰਨ ਪੈਸਿਆਂ ਦੀ ਪਿੱਛੇ, ਚੰਨ ਰੁਪਈਆਂ ਦੇ ਪਿੱਛੇ ਇਹ ਲੋਕ ਆ ਆਪਦੀ, ਮੈਂ ਯਾਰ ਹੁਣ ਕੀ ਕਹਾਂ ਵੀ ਕਿਹਨੂੰ ਵੀ ਵੇਚ ਸਕਦੇ ਨੇ ਇਹ, ਤੁਹਾਨੂੰ ਪਤਾ ਹੀ ਆ ਹਨਾ। ਦਸ ਰੁਪਈਆਂ ਦੇ ਪਿੱਛੇ ਇਹ ਉਹ ਗੱਲ ਅੱਲਾ ਬਈ ਵੀ ਇਹ ਸਾਰਾ ਕੁਝ ਦਾਅ ਤੇ ਲਾ ਸਕਦੇ ਨੇ। ਆ ਨਰੂਲੇ ਹੁਣੀ ਪ੍ਰੋਗਰਾਮ ਕਰ ਜਾਣਾ ਜੇ ਸਿੱਖ ਹੋਣ ਉਰੇ।
ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਕੱਲ nabha ਚਰਚ ਵੱਲੋਂ ਨੌਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਸੀਗੀ। ਉਸ ਸੰਬੰਧੀ ਸਾਡੇ ਕੋਲ ਇੱਕ ਵੀਡੀਓ ਆਈ ਸੀ। ਕੱਲ ਪਟਿਆਲਾ ਗੇਟ ਵਿਖੇ ਜਰਨੈਲ ਸਿੰਘ ਵੱਲੋਂ ਇੱਕ ਵੀਡੀਓ ਪਾਈ ਗਈ ਸੀ ਕਿ ਇਹ ਮਸੀਹ ਭਾਈਚਾਰਾ ਜੋ ਪਖੰਡ ਕਰਦਾ ਆ, ਇਹਨਾਂ ਨੇ punjab ਦਾ ਬੇੜਾ ਗਰਕ ਕਰਤਾ ਔਰ ਇਹ ਹੋਰ ਵੀ ਬਹੁਤ ਮੰਦਭਾਗੀਆਂ ਗੱਲਾਂ ਭਰਾ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਈਆਂ ਗਈਆਂ ਸੀਗੀਆਂ। ਤੇ ਅੱਜ ਇਹ ਸਾਡੇ ਕੋਲੋਂ ਇੱਥੇ ਚਰਚ ਆਏ ਨੇ। ਸਾਰੀਆਂ ਗੱਲਾਂ ਇਹਨਾਂ ਤੱਥ ਇਹਨਾਂ ਮੂਹਰੇ ਰੱਖੇ ਗਏ ਨੇ। ਇਹਨਾਂ ਨੂੰ ਅਸੀਂ ਇਹ ਵੀ ਕਿਹਾ ਕਿ ਤੁਸੀਂ ਦਸ ਦਿਨ ਦਾ ਸਮਾਂ ਲਓ, ਦਸ ਦਿਨ ਦੇ ਵਿੱਚ ਤੁਸੀਂ ਪਤਾ ਕਰੋ ਕਿ ਕਿੰਨੇ ਕੁ ਲੋਕਾਂ ਦਾ ਧਰਮ ਪਰਿਵਰਤਨ ਹੋ ਗਿਆ। ਤੁਹਾਨੂੰ ਡਾਟਾ ਅਸੀਂ ਪ੍ਰੋਵਾਈਡ ਕਰਾਉਣੇ ਆ, ਜਿੰਨੇ ਲੋਕ ਸਾਡੇ ਚਰਚ ਚ ਆਉਂਦੇ ਨੇ, ਅਸੀਂ ਤੁਹਾਨੂੰ ਸਾਰੇ ਲੋਕਾਂ ਦਾ ਡਾਟਾ ਪ੍ਰੋਵਾਈਡ ਕਰਾਉਣਾ। ਤੁਸੀਂ ਉਹਨਾਂ ਦੇ ਘਰ ਜਾ ਕੇ ਤਫਤੀਸ਼ ਕਰੋ, ਮਹੀਨਾ ਆਓ ਚਰਚ ਬੈਠੋ, ਲੋਕਾਂ ਨਾਲ ਵਿਚਰੋ, ਪਤਾ ਕਰੋ। punjab ਦੀ ਕਿਸੇ ਚਰਚ ਜਾਓ, ਅਗਰ ਤੁਹਾਨੂੰ ਇੱਕ ਵੀ ਬੰਦਾ ਮਿਲਦਾ ਆ ਕਿ ਜਿਹਦਾ ਪੈਸਾ ਦੇ ਕੇ ਧਰਮ ਤਬਦੀਲ ਹੋਇਆ ਹੋਵੇ, ਤਾਂ ਅਸੀਂ ਤੁਹਾਡੇ ਪੈਰਾਂ 'ਚ ਬਹਿ ਖੁਦ ਮਾਫੀ ਮੰਗਾਂਗੇ।
ਤੇ ਅੱਜ ਜਿੰਨੇ ਵੀ ਮੋਹਤਬਾਰ ਸੱਜਣ ਸੀਗੇ, ਜਦੋਂ ਉਹਨੂੰ ਬੁਲਾਇਆ ਗਿਆ ਤਾਂ ਇਹਨੇ ਖੁਦ ਆ ਕੇ ਗਿਲਟੀ ਫੀਲ ਕੀਤੀ ਹੈ, ਮਾਫੀ ਮੰਗੀ ਆ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਚੀਜ਼ ਬਾਰੇ?
ਸੌਰੀ ਵੀਰੇ, ਆਪਾਂ ਸੌਰੀ ਮੰਗਦੇ ਆ ਜਿਹੜਾ ਆਪਾਂ ਜੀਸੂ ਜੀਸੂ ਭਰਾ ਬਾਰੇ ਬੋਲਿਆ ਗਿਆ, ਆਪਾਂ ਉਹ ਤੋਂ ਸੌਰੀ ਫੀਲ ਕਰਦੇ ਆ। ਬਹੁਤ ਚੰਗਾ ਆ, ਉਰੇ ਆ ਕੇ ਦੇਖਿਆ ਤਾਂ ਸਿਸਟਮ ਸਾਰਾ ਠੀਕ ਲੱਗਿਆ।
ਕੀ ਲੋਕਾਂ ਦਾ ਜਿਹੜਾ ਧਰਮ ਆ ਪੈਸੇ ਦੇ ਕੇ ਬਦਲਿਆ ਜਾਂਦਾ? ਤੁਸੀਂ ਜਿੰਨੇ ਕੁ ਲੋਕਾਂ ਨੂੰ ਵਿਚ ਰਹੇ ਹੋ, ਮਿਲਟਰੀ ਰਿਟਾਇਰ ਬੰਦੇ ਨੂੰ ਵਿੱਚ ਵਿਚ ਰਹੇ ਹੋ ਜਾਂ ਹੋਰ ਬੰਦੇ ਮਿਲੇ ਨੇ, ਤੁਹਾਨੂੰ ਡਾਟਾ ਵੀ ਦੇ ਦਿੰਦੇ ਆ ਕਿ ਪੈਸਾ ਦੇ ਕੇ ਧਰਮ ਬਦਲਿਆ ਜਾਂਦਾ?
ਨਹੀਂ ਨਹੀਂ ਵੀਰੇ। ਨਹੀਂ ਨਹੀਂ, ਲੱਗਿਆ ਨਹੀਂ ਵੀਰੇ। ਨਹੀਂ ਨਹੀਂ, ਲੱਗਿਆ ਨਹੀਂ ਵੀਰੇ, ਇਦਾਂ ਦਾ ਕੋਈ ਐਸਾ ਪ੍ਰੋਗਰਾਮ ਤਾਂ ਲੱਗਿਆ ਨਹੀਂ।
ਜੋ ਤੁਸੀਂ ਅੱਜ ਕੱਲ ਸਟੇਟਮੈਂਟ ਦਿੱਤੀ, ਉਹਦੀ ਮਾਫੀ ਮੰਗਦੇ ਹੋ?
ਹਾਂ ਵੀਰੇ, ਮੰਗਦੇ।
ਅਸੀਂ ਵੀ ਜੀ ਇਹਨਾਂ ਨੂੰ ਬੜੇ ਨਿਮਰਤਾ ਸਹਿਤ, ਜੋ ਸਾਨੂੰ ਬਾਈਬਲ ਸਿਖਾਉਂਦੀ ਹੈ, ਅਸੀਂ ਮਾਫ ਕਰਦੇ ਹਾਂ। ਜਿੰਨੇ ਮੋਹਤਬਾਰ ਭਰਾ ਇਹਨਾਂ ਦੇ ਨਾਲ ਆਏ ਨੇ nabha ਦੇ, ਉਹਨਾਂ ਦੇ ਦੇ ਕਰਕੇ ਤੇ ਜੋ ਸਾਨੂੰ ਬਾਈਬਲ ਸਿਖਾਉਂਦੀ ਹੈ, ਉਹਨਾਂ ਉਸ ਸਿਧਾਂਤਾਂ ਤੇ ਚੱਲਦੇ ਹੋਏ ਅਸੀਂ ਇਹਨਾਂ ਨੂੰ ਮਾਫ ਕਰਦੇ ਹਾਂ। ਔਰ ਭਰਾ ਇਸ ਚੀਜ਼ ਦੀ ਸ਼ਰਮਿੰਦਾ ਤੇ ਅੱਗੇ ਤੋਂ ਇਹ ਵਾਅਦਾ ਕਰਦੇ ਨੇ, ਅੱਗੇ ਤੋਂ ਕੋਈ ਵੀ ਵੀਡੀਓ ਇਦਾਂ ਦੀ ਕੋਈ ਨਹੀਂ ਪਾਉਣਗੇ। ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਵਿਰੋਧ ਕਰਦੇ ਨੇ ਕ੍ਰਿਸਚੀਅਨਿਟੀ ਦਾ, ਮਸੀਹ ਸਮਾਜ ਦਾ, ਮੈਂ ਕਹਿਣਾ ਚਾਹੁੰਦਾ ਜੀ ਸਦਕੇ ਕਰੋ, ਪਰ ਜੇ ਅਗਰ ਬਾਈਬਲ ਦਾ, ਮਸੀਹ ਲੋਕਾਂ ਦਾ ਵਿਰੋਧ ਕਰਦੇ ਹੋ, ਪਹਿਲਾਂ ਉਸ ਬਾਰੇ ਜਾਣਕਾਰੀ ਲਓ, ਉਸ ਬਾਰੇ ਦੇਖੋ, ਆ ਕੇ ਪੜ੍ਹੋ ਬਾਈਬਲ ਨੂੰ, ਚਰਚਾਂ ਜਾਓ, ਬੈਠੋ, ਲੋਕਾਂ 'ਚ ਵਿਚਰੋ। ਤੁਹਾਨੂੰ ਡਾਟਾ ਪ੍ਰੋਵਾਈਡ ਕਰ ਦਿੰਨੇ ਅਸੀਂ ਉਹਨਾਂ ਲੋਕਾਂ ਦਾ ਜਿਨ੍ਹਾਂ ਦਾ ਜੀਵਨ ਬਦਲਿਆ ਆ। ਹਰ ਇੱਕ ਸੰਡੇ ਕਿੰਨੇ ਲੋਕ ਨਸ਼ਿਆਂ ਤੋਂ ਆਜ਼ਾਦ ਹੁੰਦੇ ਆ, ਕਿੰਨੇ ਲੋਕ ਬਿਮਾਰੀਆਂ ਤੋਂ ਆਜ਼ਾਦ ਹੁੰਦੇ ਆ। ਮੈਂ ਕਹਿੰਦਾ ਅਗਰ ਪੱਚੀ ਪੱਚੀ ਲੱਖ ਰੁਪਏ ਅਸੀਂ ਧਰਮ ਲੋਕਾਂ ਦਾ ਦੇ ਕੇ ਬਦਲ ਵੀ ਦਿੱਤਾ, ਤੁਸੀਂ ਤੀਹ ਲੱਖ ਲੈ ਕੇ ਆਪਣੇ ਧਰਮ 'ਚ ਲਿਜਾ ਕੇ ਤਾਂ ਦਿਖਾਓ। ਅਗਰ ਲੋਕ ਪੈਸੇ ਦਾ, ਜੇ ਕੋਈ ਬੰਦਾ ਲਾਲਚੀ ਆ, ਅਗਰ ਅੱਜ ਉਹ ਪੱਚੀ ਲੱਖ ਰੁਪਏ ਲੈ ਕੇ ਕਿਸੇ ਧਰਮ ਜਾ ਸਕਦਾ, ਤਾਂ ਕੱਲ੍ਹ ਤੀਹ ਲੱਖ ਲੈ ਕੇ ਤੁਹਾਡੇ 'ਚ ਵੀ ਜਾ ਸਕਦਾ ਆ। ਇਦਾਂ ਦੀ ਕੋਈ ਵੀ ਗੱਲ ਨਹੀਂ। ਅਸੀਂ ਇਹਨੂੰ ਪੱਚੀ ਛੱਡੋ, ਤੀਹ ਛੱਡੋ, ਅਸੀਂ ਇਹਨੂੰ ਕਹਿੰਦੇ ਕਿਤੇ ਹਜ਼ਾਰ ਰੁਪਏ ਵੀ ਸਾਬਤ ਕਰ ਦੋ, ਸੌ ਰੁਪਏ ਵੀ ਕੋਈ ਸਾਬਤ ਕਰ ਦੋ, ਤਾਂ ਅਸੀਂ ਇਹਨਾਂ ਦੇਣਦਾਰ ਹੋਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਮਸੀਹ ਭਾਈਚਾਰੇ ਨੂੰ, ਜਿੰਨੇ ਵੀ ਲੋਕਾਂ ਨੇ ਇਹਨਾਂ ਦੀ ਵੀਡੀਓ ਦੇਖੀ ਆ, ਕਹਿਣਾ ਚਾਹੁੰਦਾ ਕਿ ਅੱਜ ਇਹਨਾਂ ਨੇ ਮਾਫੀ ਮੰਗੀ ਚਰਚ ਆ ਕੇ, ਪੂਰਾ ਇਹਨਾਂ ਨਾਲ ਜੋ ਵੀ ਇਹਨਾਂ ਦੇ ਮੋਹਤਵਾਰ ਸੱਜਣ ਆਏ ਆ, ਉਹਨਾਂ ਦੇ ਕਰਕੇ ਅਸੀਂ ਇਹਨੂੰ ਮਾਫ ਕਰਦੇ ਹਾਂ ਤੇ ਇਸ ਮੈਟਰ ਨੂੰ ਇੱਥੇ ਸੋਲਵ ਕਰਦੇ ਹਾਂ। ਸਾਰਿਆਂ ਨੂੰ ਜੈ ਮਸੀਹ।
ਜੈ ਜੈ।